ਖਾਲਿਸਤਾਨ ਦੀ ਮੰਗ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰਸਾ ਸਿੰਘ ਬਲਟੋਏ ਨੂੰ ਅਪੀਲ ਕਰਦੇ ਹਾਂ ਜੀ, ਜੋ ਕਿ ਆਪਣੇ ਪੰਥਕ ਜਥੇਬੰਦੀਆਂ ਦੇ ਖਿਲਾਫ ਨਾ ਉਹ ਕਰ ਤੂੰ। ਹਾਂ ਜੀ, ਡੋਗਰਾ ਲਾ ਲਓ ਚਾਹੇ ਡੋਗਰ ਕਹਿ ਲਓ, ਜੋ ਮਰਜ਼ੀ ਕਹਿ ਲਓ ਜੀ। ਤੇ ਭਾਈ ਅੰਮ੍ਰਿਤਪਾਲ ਸਾਹਿਬ ਜੀ ਦਾ ਖਡੂਰ ਸਾਹਿਬ ਤੋਂ ਸਭ ਤੋਂ ਵੱਧ ਸਾਥ ਦਿਓ ਜੀ। ਖਾਲਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ।
ਭਾਈ ਅੰਮ੍ਰਿਤਪਾਲ ਦੀ ਸੋਚ ਤੇ, ਭਾਈ ਅੰਮ੍ਰਿਤਪਾਲ ਦੀ ਸੋਚ ਤੇ, ਭਾਈ ਅੰਮ੍ਰਿਤਪਾਲ ਦੀ ਸੋਚ ਤੇ।
ਵੋਟ ਕਿਸੇ ਨੂੰ ਪਾਣ ਨਹੀਂ ਦੇਣੀ। ਵੋਟ ਕਿਸੇ ਨੂੰ ਪਾਣ ਨਹੀਂ ਦੇਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਦਘਾਟਨ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕਰ ਰਿਹਾ ਕਰਨ ਵਾਸਤੇ ਪਹੁੰਚ ਰਹੇ ਨੇ ਜੋ ਪੂਰਾ ਉਤਸ਼ਾਹ ਲੋਕਾਂ ਦੇ ਵਿੱਚ। ਐਤਕੀ ਵੀ ਉਮੀਦ, ਪੂਰਾ ਯਕੀਨ ਹੈ ਸੰਗਤ ਨੂੰ ਕਿ ਐਤਕੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਵਿੱਚ ਬਾਜੀ ਮਾਰ ਜਾਣਗੇ, ਕਿਉਂਕਿ ਸਮੇਂ ਦੀਆਂ ਹਕੂਮਤਾਂ ਵੱਲੋਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਔਰ ਪਹਿਲਾਂ ਦੀਆਂ ਸਰਕਾਰਾਂ ਵੱਲੋਂ ਬੇਅਦਬੀਆਂ ਦੇ ਨਿਰੰਤਰ ਕੋਈ ਇਨਸਾਫ ਨਾ ਮਿਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਨਿਰੰਤਰ ਜਾਰੀ ਰਹੀਆਂ ਔਰ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ। ਜਿਹੜੀ ਨੌਜਵਾਨ ਪੀੜ੍ਹੀ ਸੀ ਬੇਰੁਜ਼ਗਾਰ ਹੋ ਗਈ ਸੀਗੀ ਔਰ ਕੋਈ ਸਾਰ ਨਹੀਂ ਸੀ ਕਿਸੇ ਦੀ। ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਜਿੰਨਾ ਵੀ ਫੰਡ ਉਹਨਾਂ ਨੂੰ ਸਮੇਂ ਦੀ ਸੈਂਟਰ ਸਰਕਾਰ ਵੱਲੋਂ ਮਿਲਿਆ ਸੀਗਾ, ਉਹ ਫੰਡ ਸਾਰਾ ਉਹਨਾਂ ਨੇ ਪਬਲਿਕ ਦੇ ਵਿੱਚ, ਲੋਕਾਂ ਵਿੱਚ ਵੰਡ ਦਿੱਤਾ। ਜਿੰਨਾ ਜਿੰਨਾ ਵੀ ਕਿਸੇ ਨੂੰ ਆਇਆ, ਉਹਨਾਂ ਉਹਨਾਂ ਫੰਡ ਉਹਨਾਂ ਨੇ ਲੋਕਾਂ ਵਿੱਚ ਵੰਡਿਆ ਤੇ ਲੋਕਾਂ 'ਚ ਉਤਸ਼ਾਹ ਵੀ ਆਪ ਦੇਖ ਸਕਦੇ ਹੋ ਤੁਸੀਂ ਕਿ ਬੀਬੀਆਂ ਭੈਣਾਂ ਦਾ ਇਕੱਠ ਹੈ, ਵੀਰਾਂ ਦਾ ਇਕੱਠ ਹੈ। ਇਹ ਇਕੱਠ ਗਵਾਹੀ ਭਰਦਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਐਤਕੀ ਵੀ ਬਾਜੀ ਲੈ ਜਾਣਗੇ। ਸੋ ਆਓ ਉਹਨਾਂ ਦੇ ਦਫ਼ਤਰ 'ਚ ਉਦਘਾਟਨ ਦੇ ਉੱਤੇ ਪਹੁੰਚੀ ਹੈ ਸੰਗਤ ਸਾਰੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰ ਰਹਿਮਤ ਬਖਸ਼ਿਸ਼ ਕਰਨ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੜਬਾ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ ਕਿ ਉਹ ਅੱਜ ਉਦਘਾਟਨ ਕਰ ਰਹੇ ਨੇ ਆਪਣੇ ਦਫ਼ਤਰ ਦਾ। ਬਾਕੀ ਸੰਗਤਾਂ ਦਾ ਇਕੱਠ ਦੱਸ ਰਿਹਾ ਕਿ ਸੰਗਤ ਦਾ ਉਤਸ਼ਾਹ ਪਿਛਲੇ ਨਾਲੋਂ ਵੱਧ ਕੇ ਐਤਕੀ, ਪਹਿਲਾਂ ਨਾਲੋਂ ਵੱਧ ਕੇ ਉਤਸ਼ਾਹ ਐਤਕੀ ਨਜ਼ਰ ਆ ਰਿਹਾ ਸੰਗਤ ਨੂੰ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਰਨੈਲ ਸਿੰਘ, ਪਿੰਡ ਗੋਬਿੰਦਗੜ੍ਹ ਜੇਜੀਆਂ ਤੋਂ ਜੀ। ਭਾਈ ਅੰਮ੍ਰਿਤਪਾਲ ਦੇ ਸਮੁੱਧ ਜੋ ਕਿ ਆਪਾਂ ਸਿਮਰਨਜੀਤ ਮਾਨ ਜੀ ਦੇ ਸਪੋਰਟ ਤੇ ਆਏ ਹਾਂ ਜੀ, ਪਿੰਡ ਗੋਬਿੰਦਗੜ੍ਹ ਜੇਜੀਆਂ ਤੋਂ। ਸਾਰੇ ਲੋਕਾਂ ਨੂੰ ਅਪੀਲ ਹੈ ਜੀ, ਸਾਰੀ ਸੰਗਤ ਨੂੰ, ਜੋ ਕਿ ਵੱਧ ਚੜ੍ਹ ਕੇ ਸਾਥ ਦਿਓ ਭਾਈ ਸਾਹਿਬ ਦਾ, ਸਿਮਰਨਜੀਤ ਮਾਨ ਦਾ ਜੀ ਔਰ ਭਾਈ ਸਾਹਿਬ ਦਾ ਜੀ, ਭਾਈ ਅੰਮ੍ਰਿਤਪਾਲ ਜੀ ਦਾ ਜੀ, ਖਡੂਰ ਸਾਹਿਬ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਹਿਬ ਜੀ ਨੇ ਇੱਕ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਚੋਣ ਜਾਬਤੇ ਲਈ ਬਿਠਾਇਆ ਜੀ, ਤੋਂ ਜੋ ਕਿ ਭਾਈ ਸਾਹਿਬ ਦਾ ਸਮਰਥਨ ਕਰਿਆ ਜੀ ਉਹਨਾਂ ਨੇ ਖਡੂਰ ਸਾਹਿਬ ਤੋਂ ਜੀ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ ਅਤੇ ਮਾਨ ਸਾਹਿਬ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਅਸੀਂ ਦਿੜਬਾ ਵਿਖੇ ਆਏ ਹਾਂ ਜੀ। ਭਾਈ ਸਾਹਿਬ ਭਾਈ ਸਾਹਿਬ ਅੰਮ੍ਰਿਤਪਾਲ ਦੀ ਮਾਨ ਸਾਹਿਬ ਨੇ ਸਪੋਰਟ ਕੀਤੀ ਸੀ। ਹੁਣ ਅਸੀਂ ਅੱਜ ਦਿੜਬੇ ਜੀ ਮਾਨ ਸਾਹਿਬ ਦੀ ਸਪੋਰਟ ਤੇ ਆਏ ਹਾਂ ਜੀ। ਸਾਡੀ ਬੇਨਤੀ ਆ, ਹੱਥ ਬੰਨ੍ਹ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਸੱਚੇ ਸੁੱਚੇ ਮਾਨ ਸਾਹਿਬ ਨੂੰ ਜਿਤਾਓ ਜੀ, ਕਿਉਂਕਿ ਇਹ ਇਕੱਲਾ ਜੀ ਕੱਲੀ ਬੰਦਾ ਜਿਹੜਾ ਇੱਕ ਜਗ੍ਹਾ ਤੇ ਖੜਾ, ਬਾਕੀ ਸਭ ਹਿੱਲ ਹੁੱਲ ਜਾਂਦੇ ਨੇ ਜੀ। ਬੇਨਤੀ, ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਖੜੇ ਨੇ ਜੀ। ਬੇਨਤੀ ਆ ਭਾਈ ਸਾਹਿਬ ਅੰਮ੍ਰਿਤਪਾਲ ਨੂੰ ਵੀ ਵੱਧ ਤੋਂ ਵੱਧ ਵੋਟਾਂ ਨੂੰ ਖਡੂਰ ਸਾਹਿਬ ਤੋਂ ਜਿਤਾਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਫਤਿਹ। ਆਪਣੀ ਸਾਰੀ ਸੰਗਤ ਨੂੰ ਅਪੀਲ ਹੈ ਜੋ ਕਿ ਮਾਨ ਸਾਹਿਬ ਪ੍ਰਧਾਨ ਸਾਹਿਬ ਜੀ ਦਾ ਸਭ ਤੋਂ ਵੱਧ ਸਾਥ ਦਿਓ ਜੀ ਵੋਟਾਂ 'ਚ।
ਫਤਿਹ। ਅੱਜ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਪਿੰਡ ਸ਼ਹਿਰ ਦਿੜਬਾ ਦੇ ਵਿੱਚ ਪਹੁੰਚੇ ਹੋਏ ਹਾਂ ਜੀ, ਜਿੱਥੇ ਕਿ ਸਾਡੇ ਦਫ਼ਤਰ ਦਾ ਉਦਘਾਟਨ ਹੋ ਰਿਹਾ ਗਾ ਤੇ ਅਸੀਂ ਆਪਣਾ ਬੀਬੀਆਂ ਦਾ ਜਥਾ ਲੈ ਕੇ ਆਏ ਹਾਂ, ਸਾਡੇ ਨਾਲ ਭਾਈ ਵੀ ਆਏ ਨੇ। ਤੇ ਅਸੀਂ ਉਮੀਦ ਕਰਦੇ ਹਾਂ, ਦਿੜਬਾ ਹਲਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਅਸੀਂ ਹੰਬਲਵਾਲ ਜ਼ਿਲ੍ਹਾ ਪ੍ਰੀਸ਼ਦ, ਸਾਜਲੀ ਜ਼ਿਲ੍ਹਾ ਪ੍ਰੀਸ਼ਦ ਤੋਂ ਚੱਲ ਕੇ ਆਏ ਹਾਂ, ਉੱਥੇ ਤੁਸੀਂ ਵੀ ਦਿੜਬੇ ਵਾਲੇ ਵੱਧ ਤੋਂ ਵੱਧ ਸਾਥ ਦਿਓ ਸਾਡਾ ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਪੂਰੀ ਵੱਡੀ ਲੀਡ ਤੇ ਜਿਤਾ ਸਕੀਏ, ਤਾਂ ਜੋ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ, ਸਾਡੇ ਖਾਲਸੇ ਰਾਜ ਵਾਸਤੇ ਅਸੀਂ ਆਪ ਨਿਯੁਕਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਸੀਂ ਇੱਕ ਹੱਥ ਜੋੜ ਕੇ ਸੰਗਤਾਂ ਨੂੰ, ਖਡੂਰ ਸਾਹਿਬ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਤੇ ਨਾਲ ਹੀ ਨਾਲ ਮੈਂ ਸੰਗਰੂਰ ਜ਼ਿਲ੍ਹੇ ਨੂੰ ਵੀ ਬੇਨਤੀ ਕਰਦੀ ਹਾਂ ਵੀ ਜਿੱਥੇ ਕਿਤੇ ਵੀ ਸਾਡੀਆਂ ਰਿਸ਼ਤੇਦਾਰੀਆਂ ਨੇ ਜਾਂ ਸਾਡਾ ਕੋਈ ਲੈਣ ਦੇਣ ਆ ਜਾਂ ਕੋਈ ਸਾਡੇ ਦੋਸਤ ਮਿੱਤਰ ਨੇ, ਆਪਾਂ ਵੱਧ ਚੜ੍ਹ ਕੇ ਭਾਈ ਸਾਹਿਬ ਦੀ ਸਪੋਰਟ ਕਰੀਏ, ਭਾਈ ਸਾਹਿਬ ਨੂੰ ਵੱਡੀ ਲੀਡ ਤੇ ਜਿਤਾ ਕੇ ਬਾਹਰ ਲਿਆ ਸਕੀਏ, ਕਿਉਂਕਿ ਗੰਦੀਆਂ ਰਾਜਨੀਤੀਆਂ ਨੇ। ਇਹਨਾਂ ਨੇ ਤਿੰਨ ਤਿੰਨ ਮਹੀਨਿਆਂ ਦੀ ਐਨ ਐਸ ਏ ਵਧਾਈ ਸੀ, ਪਰ ਹੁਣ ਆਪਣੇ ਲਵੇ ਇੱਕੋ ਇੱਕ ਚਾਰਾ ਰਹਿ ਗਿਆ ਕਿ ਆਪਾਂ ਭਾਈ ਸਾਹਿਬ ਨੂੰ ਵੱਡੀ ਲੀਡ ਤੇ ਜਿਤਾ ਕੇ ਤੇ ਉਹਨਾਂ ਨੂੰ ਆਪਾਂ ਬਾਹਰ ਲਿਆ ਸਕਦੇ ਆਂਗੇ। ਤੇ ਮੈਂ ਚਾਹੁੰਦੀ ਹਾਂ ਕਿ ਆਪਾਂ ਸਾਰੇ ਜਾਣੇ ਰਲ ਮਿਲ ਕੇ ਸਾਥ ਦਈਏ ਤੇ ਆਪਾਂ ਸਾਰੇ ਜਾਣੇ ਜੇ ਆਪਣੇ ਕੋਲੇ ਟਾਈਮ ਆ ਤਾਂ ਜਾ ਕੇ ਉਹਨਾਂ ਦੀ ਸਪੋਰਟ ਵੀ ਕਰੋ। ਮੈਂ ਤਾਂ ਇਹ ਵੀ ਕਹਾਂਗੀ, ਕਿਉਂਕਿ ਸੰਗਰੂਰ ਵਾਲੇ ਤਾਂ ਚੱਲੇ ਹੋਏ ਨੇ, ਖਡੂਰ ਸਾਹਿਬ ਵਾਲੇ ਵੀ ਚੱਲੋ ਜੀ। ਜਿੱਥੇ ਜਿੱਥੇ ਵੀ ਕਿਤੇ ਕਿਤੇ ਵੀ ਆਪਣੀ ਜਾਣ ਪਛਾਣ ਆ ਤਾਂ ਸਾਰੇ ਕਹੋ ਜੀ, ਆਪਣੇ ਰਿਸ਼ਤੇਦਾਰਾਂ ਨੂੰ ਕਹੋ ਵੀ ਆਪਾਂ ਵੱਧ ਤੋਂ ਵੱਧ ਭਾਈ ਸਾਹਿਬ ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਸਿੰਘ, ਜੋ ਕਿ ਆਪਣੇ ਆਪਣਾ ਕਾਫਲਾ ਲੈ ਕੇ ਆਏਗੇ ਅਸੀਂ ਸਾਰੇ ਪਿੰਡ ਦੇ ਨੌਜਵਾਨ ਮੁੰਡੇ, ਜੋ ਕਿ ਸਿਮਰਨਜੀਤ ਮਾਨ ਦੇ ਨਾਲ ਹੱਕ ਦੇ ਵਿੱਚ ਖੜਦੇ ਹੋਏ ਉਹ ਅੱਜ ਲਾ ਲਓ ਵੀ ਦਫ਼ਤਰ ਦਾ ਉਦਘਾਟਨ ਕਰਨ ਦੇ ਮੌਜੂਦਾ ਪਹੁੰਚੇ ਨੇ ਇੱਥੇ। ਸਾਰਿਆਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਨੇ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਜਿਹੜਾ ਕਿ ਇੱਕ ਦਫ਼ਤਰ ਆਪਾਂ ਨੂੰ ਸਿਮਰਨਜੀਤ ਮਾਨ ਨੇ ਦਿੜਬੇ ਦੇ ਦਿੱਤਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜੋ ਕਿ ਆਪਾਂ ਨੂੰ ਸੰਗਰੂਰ ਜਾਣਾ ਪੈਂਦਾ ਸੀਗਾ, ਆਪਾਂ ਨੂੰ ਉਰੇ ਨੇੜੇ ਆਪਣੇ ਹਲਕੇ ਦੇ ਵਿੱਚ ਹੀ। ਬਹੁਤ ਧੰਨਵਾਦ ਜਿਹੜਾ ਕਿ ਬਣਾ ਕੇ ਦਿੱਤਾ ਹੈਗਾ। ਮੈਂ ਸਾਰੇ ਮੇਰੇ ਜਿੰਨੇ ਆਏ ਬੈ- ਭਾਈਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਛਾਜਲੇ ਤੋਂ ਦਰਸ਼ਨ ਸਿੰਘ ਛਾਜਲਾ, ਪੱਚੀ ਬੰਦੇ ਲੈ ਕੇ ਆਇਆ ਜੀ ਸਿਮਰਨ ਸਿੰਘ ਮਾਨ ਦੀ ਸਪੋਰਟ ਖਾਤਰ। ਅਸੀਂ ਪੂਰਾ ਜ਼ੋਰ ਲਾ ਕੇ ਪੂਰੀ ਮਿਹਨਤ ਨਾਲ ਮਾਨ ਸਾਹਿਬ ਨੂੰ ਜਿਤਾਵਾਂਗੇ। ਪੂਰਾ ਵਿਸ਼ਵਾਸ ਦਿੰਦੇ ਹਾਂ ਕਿ ਪੂਰੀਆਂ ਵੋਟਾਂ ਪਾ ਕੇ ਪਿੰਡ ਛਾਜਲੇ ਤੋਂ ਬਹੁਮਤ ਨਾਲ ਅਸੀਂ ਪਿੰਡ ਚੋਂ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਛਾਜਲੀ ਤੋਂ ਪ੍ਰਧਾਨ ਡਰੌਲੀ ਤੇ ਗੁਰਦਿਆਲ ਸਿੰਘ ਫੌਜੀ ਕਾਫਲਾ ਲੈ ਕੇ ਆਇਆ ਗੱਡੀਆਂ ਦਾ। ਵੱਧ ਤੋਂ ਵੱਧ ਅਸੀਂ ਪਿੰਡ ਦੇ ਵਿੱਚੋਂ ਅਸੀਂ ਦਿੜਬੇ ਦਫ਼ਤਰ ਦੇ ਵਿੱਚ ਸੰਗਤ ਲੈ ਕੇ ਆਏ ਪਿੰਡ ਛਾਜਲੀ ਤੋਂ। ਪਿਛਲੀ ਇਲੈਕਸ਼ਨ 'ਚ ਵੀ ਵੱਧ ਤੋਂ ਵੱਧ ਲੀਡ ਕਰਾਈ ਤੀ, ਐਤਕੀ ਵੀ ਵੱਧ ਤੋਂ ਵੱਧ ਲੀਡ ਕਰਾਵਾਂਗੇ। ਇੱਕੋ ਇੱਕ ਵੋਟ ਅਸੀਂ ਛਾਜਲੀ ਤੋਂ ਮਾਨ ਸਾਹਿਬ ਨੂੰ ਪਵਾਵਾਂਗੇ। ਅੱਜ ਇਹੀ ਭਗਵੰਤ ਮਾਨ ਬੋਲਦਾ, ਕਹਿੰਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦੀ ਬਦਲਾ ਤੇਰਾਂ ਇੱਧਰ ਕਰ ਲਾਂਗੇ ਆਪਾਂ, ਉਹ ਤਾਂ ਜ਼ੀਰੋ ਹੀ ਰਹਿ ਜਾਣਾ। ਭਗਵੰਤ ਮਾਨ ਜਿੰਨਾ ਮਰਜ਼ੀ ਬੋਲੀ ਜਾਵੇ, ਕਿਉਂ ਗਾਉਣ ਵਾਲੇ ਨੂੰ ਗੱਲਾਂ ਗੋਲਾਈਆਂ ਖਾਸੀਆਂ ਆਉਂਦੀਆਂ ਹੁੰਦੀਆਂ ਨੇ, ਪਰ ਪਿਛਲੀ ਚੋਣ ਨਾਲੋਂ ਵੱਧ ਵੋਟਾਂ 'ਚ ਤਾਂ ਜਿੰਨੀਆਂ ਵੀ ਇੱਥੇ ਸਰਕਾਰਾਂ ਦੇ ਜਾਂ ਪਾਰਟੀਆਂ ਦੇ ਬੰਦੇ ਨੇ, ਸਭ ਤੋਂ ਵੱਧ ਵੱਧ ਤੋਂ ਵੱਧ ਲੀਡ ਦੇ ਵਿੱਚ ਮਾਨ ਸਾਹਿਬ ਜਿੱਤ ਕੇ ਤਾਂ ਪਾਰਲੀਮੈਂਟ ਪਹੁੰਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਲੇ ਨਸ਼ੇ ਨਾਲ ਟੀਕਾ ਲਾ ਕੇ ਖਤਮ ਕਰਤਾ। ਸਿਰਫ ਉਹਦੇ ਵਿੱਚ ਕੀ ਆ ਰਿਹਾ ਵੀ ਬੱਚੇ ਨੇ ਨਸ਼ਾ ਕੀਤਾ। ਅੱਜ ਕੱਲ ਜਿਵੇਂ ਦੀਆਂ ਸਰਕਾਰਾਂ ਨੇ ਉਵੇਂ ਦੇ ਆਪਣੇ ਭੈਣ ਭਰਾ ਵੀ ਹੋ ਚੱਲੇ ਵੀ ਸਿਰਫ ਨਾ ਤਾਂ ਬਹਿਸ ਪੈਂਦੀ ਆ ਵੀ ਇੰਜੈਕਸ਼ਨ ਲਾਓ, ਕੁਛ ਵੀ ਨਹੀਂ ਕੱਢੋ। ਜੇ ਗੰਦੀਆਂ ਸਰਕਾਰਾਂ ਨਸ਼ੇ ਬੰਦ ਕਰ ਦੇਣ, ਆਪਣੇ ਘਰ ਨਾ ਉੱਜੜਨ। ਵੀਰੋ ਮੇਰੇ, ਸਾਰੀਆਂ ਬੀਬੀਆਂ ਨੂੰ, ਸਾਰੀਆਂ ਭੈਣਾਂ ਨੂੰ ਮੇਰੀ ਇਹੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਆਪਣੀ ਇੱਕ ਇੱਕ ਵੋਟ ਆਪਦਾ ਜ਼ਮੀਰ ਜਾਗਦਾ ਰੱਖ ਕੇ ਅੰਦਰੋਂ ਸਿਮਰਨਜੀਤ ਸਿੰਘ ਮਾਨ ਨੂੰ ਪਾ ਦਿਓ, ਜੇ ਆਪਾਂ ਨੇ ਆਪਣੇ ਆਉਣ ਵਾਲੇ ਬੱਚੇ ਬਚਾਉਣੇ ਨੇ। ਇੰਨਾ ਮੈਂ ਕਹਿੰਦੀ ਹੋਈ ਖਿਮਾ ਦੀ ਜਾਚਕ, ਜੇ ਕੁਛ ਗਲਤ ਬੋਲਿਆ ਗਿਆ ਹੋਵੇ ਵੀਰੋ, ਦੁਖੀ ਮਾਂ ਦੀ ਜਿਹਦਾ ਇੱਕ ਪੁੱਤ ਅੱਜ ਜੱਗ ਤੋਂ ਤੁਰ ਗਿਆ, ਉਹਦੇ ਲਈ ਜੀਣ ਵਾਸਤੇ ਕੁਝ ਨਹੀਂ ਹੈਗਾ। ਵੀਰੋ, ਮੈਂ ਇਹੀ ਕਹਿ ਰਹੀ ਹਾਂ ਵੀ ਮੇਰਾ ਘਰ ਉੱਜੜ ਗਿਆ ਨਸ਼ੇ ਕਰਕੇ, ਕਿਸੇ ਹੋਰ ਵੀਰ ਭੈਣ ਦਾ ਨਾ ਉਜੜੇ। ਇਹ ਤਾਂ ਆਉਣ ਜਾਣਾ ਸਰਕਾਰਾਂ ਦਾ ਤਾਂ, ਇਹ ਤਾਂ ਜਿਹਨੂੰ ਵੀ ਆਪਾਂ ਜਿਤਾ ਦਿੰਦੇ ਆ ਉਹੀ ਜਾ ਕੇ ਦਿੱਲੀ ਨੂੰ ਵਿਕ ਜਾਂਦੀ ਆ, ਜਿਹਨੂੰ ਵੀ ਆਪਾਂ ਜਿਤਾ ਦਿੰਦੇ ਆ ਉਹੀ ਦਿੱਲੀ ਨੂੰ ਵਿਕ ਜਾਂਦੀ ਆ। ਇੱਕ ਆਪਣਾ ਸਿਮਰਨਜੀਤ ਸਿੰਘ ਬਾਪੂ ਆ ਜਿਹੜਾ ਅੱਜ ਤੱਕ ਜਿਹਨੂੰ ਕੋਈ ਖਰੀਦ ਨਹੀਂ ਸਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕਾਂਗਰਸ ਦਾ ਰਾਜ ਆਉਂਦਾ, ਪਹਿਲਾਂ ਮੋਦੀ ਦਾ ਰਾਜ ਸੀ, ਤਾਂ ਖਹਿਰਾ ਅੱਖ ਚ ਪਾ ਕੇ ਅੱਖ ਤਾਂ ਕਾਂਗਰਸੀ ਪਏ। ਜਦੋਂ ਵੀ ਕੋਈ ਪ੍ਰਧਾਨ ਮੰਤਰੀ ਬਣਦਾ, ਉਹਦੇ ਸਾਹਮਣੇ ਬੋਲ ਸਕਦਾ? ਮਾਨ ਸਾਹਿਬ ਤੋਂ ਬਿਨਾਂ ਕੋਈ ਨਹੀਂ ਬੋਲ ਸਕਦਾ। ਹੁਣ ਮੋਦੀ ਦੇ ਅੱਖ ਚ ਪਾ ਕੇ ਅੱਖ ਇਹ ਬੋਲਦਾ ਸੀ। ਇਹ ਖਹਿਰਾ ਤੇ ਇੱਕ ਕਹਿ ਆਇਆ, ਸਾਰਿਆਂ ਨੇ ਸੋਚ ਲੈਣਾ। ਕਾਂਗਰਸ ਦੀ ਨੀਤੀ ਆਪਣੇ ਦੇ ਸ਼ੁਰੂ ਤੋਂ ਹੈ, ਜਦੋਂ ਹਮਲਾ ਵੀ ਦਰਬਾਰ ਸਾਹਿਬ ਕੀਤਾ ਵੀ ਜੇ ਮਾਨ ਸਾਹਿਬ ਨੂੰ ਖਹਿਰਾ ਹਰਾ ਸਕਦਾ ਤਾਂ ਹੋਰ ਕੋਈ ਹੈ ਨਹੀਂ, ਪਰ ਖਹਿਰਾ ਵੀ ਜ਼ੋਰ ਲਾ ਲੇ ਤਾਂ ਰਾਹੁਲ ਵੀ ਜ਼ੋਰ ਲਾ ਲੇ, ਮੋਦੀ ਜ਼ੋਰ ਲਾ ਲੇ, ਮਾਨ ਸਾਹਿਬ ਦੀ ਜਿਹੜੀ ਸਪੀਡ ਅੱਜ ਚੱਲ ਰਹੀ ਆ, ਉਹ ਰੇਲ ਗੱਡੀ ਕਿਸੇ ਨੂੰ ਨਜ਼ਰ ਨਹੀਂ ਲੱਗਣ ਦਿੰਦੀ, ਉਹ ਸਿੱਧੀ ਦਿੱਲੀ ਪਹੁੰਚੂਗੀ। ਕਿਉਂ ਪਹੁੰਚੂਗੀ? ਕਦੇ ਅੱਜ ਰਾਮ ਦੀਆਂ ਗੱਲਾਂ ਕਰਦਾ ਮੋਦੀ, ਰਾਮ ਕੀ ਦਾ? ਸਾਡਾ ਕਿਹੜਾ ਰਾਮ ਹੈ ਨਹੀਂ, ਤੇ ਇਕੱਲੇ ਦਾ, ਹਿੰਦੂ ਦਾ ਵੀ ਹੈ, ਸਿੱਖ ਦਾ ਵੀ ਹੈ, ਈਸਾਈ ਦਾ ਵੀ ਹੈ, ਸਭ ਦਾ ਰਾਮ ਹੈ। ਜੇ ਅਸੀਂ ਗੁਰੂਆਂ ਦੀ ਗੱਲ ਕਰੀਏ, ਸਾਡੇ ਗੁਰੂ ਸਭ ਦੇ ਨੇ। ਕਿਉਂ ਜਨੇਊ ਉਤਰਦੇ ਤੇ ਸਵਾ ਸਵਾ ਮਣ ਜਨੇਊ ਉਤਰਦਾ ਕਿ ਤਾਂ ਇਹਨਾਂ ਦੇ ਜਨੇਊ ਉਤਰਨ ਨੂੰ ਹਟਾਏ। ਹਿੰਦੂਆਂ ਦਾ ਰਾਜ, ਹਿੰਦੂ ਬੰਦੇ ਹੱਕ 'ਚ ਖੜੇ ਨਹੀਂ, ਤਾਂ ਗਵਾਲੀਅਰ ਦੇ ਕਿਲੇ 'ਚੋਂ ਬਵੰਜਾ ਕਲੀਆਂ ਦੇ ਨਾਲ ਪਹਿਲਾਂ ਹਿੰਦੂ ਕੱਢੇ ਬਾਈ ਧਾਨੇ ਰਾਜੇ। ਕਿਉਂ ਸਾਡੇ ਸਿੱਖ ਕਿਹੜਾ ਹਿੰਦੂਆਂ ਨੂੰ ਮੰਨਦੇ ਨਹੀਂ? ਮੈਂ ਇਹੀ ਕਹਿਣਾ ਹਿੰਦੂ ਵੀਰਾਂ ਨੂੰ, ਕੋਈ ਮੋਦੀ ਦੇ ਰਸਤੇ ਨਾ ਚੱਲੋ, ਉਹ ਸ਼ਾਨਾ ਰਾਹੀ ਕਰ ਰਿਹਾ ਜਾਂ ਇੱਕ ਇੱਕ ਭਗਵੰਤ ਮਾਨ ਨਵੇਂ ਚੁਟਕਲੇ ਜੇ ਛੱਡਦਾ, ਕਹਿੰਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਐਡੇ ਤਕੜੇ ਹੋ, ਉਹਦੀ ਜੀਰੋ ਲੈ ਜੇ ਨਾ ਉਹਦੀਆਂ ਜਿਹੜੀਆਂ ਤੇਰਾਂ ਨੇ, ਤੇਰਾਂ ਤੇਰਾਂ ਮਤਲਬ ਫਤਿਹ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਕਹਿ ਸਕਦਾ ਹੈਗਾ, ਉਹ ਇਕੱਲਾ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਤੇ ਥੋੜੀ ਜਿਹੀ ਬੇਨਤੀ ਇੱਕ ਹੋਰ ਕਰਦਾ ਮੈਂ, ਤੁਹਾਡੇ ਹਰ ਇੱਕ ਦੇ ਆਪਣੇ ਪੂਰੇ ਦਿੜਬੇ, ਪੂਰੇ ਸੰਗਰੂਰ ਦੇ, ਬਰਨਾਲੇ, ਮਲੇਰਕੋਟਲੇ ਵਿੱਚ ਰਿਸ਼ਤੇਦਾਰੀਆਂ ਹੈਗੀਆਂ ਨੇਗੀਆਂ, ਚਾਹੇ ਬਾਹਰੋਂ ਨੇ ਚਾਹੇ ਕਿਤੋਂ ਵੀ ਨੇਗੀਆਂ, ਹੱਥ ਜੋੜ ਕੇ ਝੋਲੀ ਅੱਡ ਕੇ ਇਸ ਵਾਰ ਜ਼ਰੂਰ ਵੋਟ ਮੰਗੋ ਵੀਰੋ। ਆਪਾਂ ਨੇ ਜੇ ਇੱਕ ਬੰਦਾ ਹੈ ਤਾਂ ਉਹ ਘੱਟੋ ਘੱਟ ਪੰਜਾਹ ਸੱਠ ਵੋਟਾਂ ਪਵਾਉਣ ਦਾ ਦਾਅਵੇਦਾਰ ਰੱਖੇ, ਤਾਂ ਆਪਣੀ ਇਹ ਜਿੱਤ ਜਿੱਤ ਨਹੀਂ, ਆਪਣੇ ਇੱਕ ਰਿਕਾਰਡ ਪੈਦਾ ਕਰਨਾ ਗਾ ਜੋ ਉਨਾਨਵੇਂ ਵਾਲਾ ਗਾ, ਇਹਨਾਂ ਨੂੰ ਦੱਸਣਾਗਾ, ਕਿਉਂਕਿ ਪੂਰੇ ਭਾਰਤ ਦੀਆਂ ਨਿਗਾਹ ਸਿਰਫ ਸੰਗਰੂਰ ਤੇ ਨੇਗੀਆਂ ਵੀ ਜੇ ਇਹਨਾਂ ਨੂੰ ਹਰਾਇਆ ਹਰਾਉਣਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਤੇ ਦੂਜੀ ਬੇਨਤੀ ਹੈਗੀ, ਖਡੂਰ ਸਾਹਿਬ ਉੱਥੇ ਸਰਦਾਰ ਅੰਮ੍ਰਿਤਪਾਲ ਸਿੰਘ ਖੜੇ ਹੈਗਾ। ਉਰੇ ਜਦੋਂ ਪਿਛਲੀ ਵਾਰ ਹੁਣ ਆਪਾਂ ਬਾਈ ਦੇ ਵਿੱਚ ਇਲੈਕਸ਼ਨ ਜਿੱਤੇ ਆ, ਮੈਂ ਰਾਜੋਆਣੇ ਦੀ ਕੁਰਬਾਨੀ ਨੂੰ ਸਿਜਦਾ ਕਰਦਾ, ਸਲਾਮ ਕਰਦਾ ਹੈਗਾ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਹੈਗੀ।
ਅੱਜ ਉੱਥੇ ਅੰਮ੍ਰਿਤਪਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ। ਅੱਜ ਉਹਨਾਂ ਦੀਆਂ ਅੱਖਾਂ ਮਿਚ ਗਈਆਂ, ਅੱਜ ਉਹਨਾਂ ਦੀਆਂ ਅੱਖਾਂ ਬੰਦ ਹੋ ਗਈਆਂ ਬਾਦਲ ਕੇ ਦੀਆਂ। ਉਹੀ ਬਾਦਲ ਕੇ ਉਰੇ ਆਏ ਸੀਗੇ ਪ੍ਰਧਾਨ ਸਾਹਿਬ ਲਵੇ ਵੀ ਸਾਨੂੰ ਇਹ ਸੀਟ ਛੱਡ ਦੇ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਗੱਲ ਕਰਦੇ ਆ। ਅਸੀਂ ਉਹ ਭੈਣ ਨੂੰ ਖੜਾ ਕਰ ਦਿਆਂਗੇ ਜੋ ਰਾਜੋਆਣਾ ਦੀ ਭੈਣ ਸੀ। ਅਸੀਂ ਸਲਾਮ ਕਰਦੇ ਆ ਉਹਦੀ ਕੁਰਬਾਨੀ ਨੂੰ। ਪੱਚੀ ਸਾਲ ਰਾਜ ਕਰ ਗਏ, ਉਦੋਂ ਉਹਨਾਂ ਨੂੰ ਕਿਉਂ ਨਹੀਂ ਯਾਦ ਆਇਆ ਬੰਦੀ ਸਿੰਘ? ਉਦੋਂ ਕਾਹਤੋਂ ਨਹੀਂ ਯਾਦ ਆਈ ਬੰਦੀ ਸਿੰਘ? ਇਹਨਾਂ ਨੂੰ ਵੋਟਾਂ ਵੇਲੇ ਬੰਦੀ ਸਿੰਘ ਕਿਉਂ ਯਾਦ ਆ ਜਾਂਦੇ ਨੇਗੇ? ਅੱਜ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੈ, ਕਿੰਨੇ ਸਿੰਘ ਬੰਦ ਨੇਗੇ ਉੱਥੇ? ਚੱਲ ਚਾਹੇ ਆਜ਼ਾਦ ਚੋਣ ਲੜ ਰਿਹਾ ਗਾ, ਸਰਦਾਰ ਮਾਨ ਸਾਹਿਬ ਨੇ ਆਪਦਾ ਬੰਦਾ ਬਲੇਰ ਸਿੰਘ ਨੂੰ ਜਦੋਂ ਸੰਗਤਾਂ ਨੇ ਅਨਾਉਂਸ ਕਰ ਦਿੱਤਾ, ਨਾਲ ਦੀ ਨਾਲ ਉਹਨੂੰ ਸਸਪੈਂਡ ਕਰਤਾ ਵੀ ਆਪਾਂ ਚੋਣ ਨਹੀਂ ਲੜਨੀ ਹੈਗੀ, ਅੰਮ੍ਰਿਤਪਾਲ ਦੀ ਸਪੋਰਟ ਕਰਨੀ ਹੈਗੀ। ਇਹ ਹੈ ਸੋਚ। ਹਰ ਵਾਰ ਇਹ ਵੋਟਾਂ ਵੇਲੇ ਕਹਿੰਦੇ ਅਸੀਂ ਬੰਦੀ ਸਿੰਘਾਂ ਦੀ, ਬੰਦੀ ਸਿੰਘਾਂ ਦੀ, ਕਿੱਥੇ ਬੰਦੀ ਸਿੰਘਾਂ ਦੀ ਗੱਲ ਕਰਦੇ ਨੇਗੇ? ਸੋਚਿਓ, ਆਪਾਂ ਦਾਨ ਕਰਦੇ ਆਂਗੇ, ਆਪਣੇ ਦਰ ਦੇ ਉੱਤੇ ਮੰਗਤਾ ਹੋਵੇ, ਆਪਾਂ ਕੋਈ ਉਹਨੂੰ ਦਾਨ ਕਰਦੇ ਆ, ਆਪਣੇ ਲਈ ਦਾਨ ਲੈਣ ਆਉਂਦਾ, ਆਪਾਂ ਅੱਜ ਦਾਨ ਦੇਣਾਗਾ। ਉਹ ਕਿਹਦਾ ਦੇਣਾ? ਮੱਤ ਦਾ ਦਾਨ। ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਤੁਸੀਂ ਰਿਲੈਕਸ ਹੋ ਕੇ ਮੰਜੇ ਦੇ ਹੋ ਕੇ ਖਾਣਾ ਪਾਣੀ ਪੀ ਕੇ ਸੌ ਜਿਓ। ਸਾਰੇ ਕੈਂਡੀਡੇਟਾਂ ਵੱਲ ਨਜ਼ਰ ਮਾਰਿਓ, ਉੱਪਰੋਂ ਤੋਂ ਲੈ ਕੇ ਦਿੱਲੀ ਤੱਕ ਸਾਰੇ ਤੱਕ ਸੋਚਿਓ ਵੀ ਕੌਣ ਸਾਡੇ ਲਈ ਸੋਚਦਾ ਹੈ, ਕੌਣ ਖੜਦਾ। ਇੱਕ ਅੱਸੀ ਸਾਲ ਦਾ ਬਜ਼ੁਰਗ, ਅੱਜ ਉਹਦੀ ਆਰਾਮ ਕਰਨ ਦੀ ਉਮਰ ਹੈਗੀ, ਅੱਜ ਉਹ ਸਾਡੇ ਲਈ ਹਿੱਕ ਡਾ ਕੇ ਲੜ ਰਿਹਾ ਹੈਗਾ। ਸੋਚ ਕੇ ਸਮਝ ਕੇ ਵੋਟ ਦਾ ਇਸਤੇਮਾਲ ਕਰਿਓ ਤਾਂ ਜੋ ਸਾਡੀ ਵੋਟ ਦਾ ਇਸਤੇਮਾਲ ਸਹੀ ਹੋ ਸਕੇ। ਇੰਨੀਆਂ ਕੁ ਬੇਨਤੀਆਂ ਕਰਦਾ ਹੈਗਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ, ਪੰਥ ਦੀ ਸ਼ਾਨ, ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਅਸੀਂ ਮਾਫੀ ਚਾਹੁੰਦੇ ਹਾਂ। ਸਿਮਰਨ ਸਿੰਘ ਮਾਨ, ਰਾਜ ਸਿੰਘ ਜਲੰਧਰ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਰਾਜੀਵ ਸਿੱਧੂ ਜੀ। ਪ੍ਰਧਾਨ ਸਾਹਿਬ ਨੇ ਦਫ਼ਤਰ ਦਾ ਉਦਘਾਟਨ ਕਰ ਦਿੱਤਾ ਹੈ ਅਤੇ ਦੋ ਮਿੰਟਾਂ ਵਿੱਚ ਹੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ, ਕਿਉਂਕਿ ਅਸੀਂ ਮਾਫੀ ਚਾਹੁੰਦੇ ਹਾਂ, ਲੇਟ ਬਹੁਤ ਹੋ ਗਿਆ। ਉਸ ਸੰਗਤ ਨੇ ਜਾਰੀ ਦੇ ਸਾਰੀ ਸੰਗਤ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੇ। ਮਾਨ ਸਾਹਿਬ ਦਾ ਆਪਾਂ ਸਤਿਕਾਰ ਕਰੀਏ। ਸਾਰੀ ਸੰਗਤ। ਸਰਦਾਰ ਸਿਮਰਨ ਸਿੰਘ ਮਾਨ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਮੈਂ ਦਿਲੋਂ ਰਿਣੀ ਹੈ, ਜਿਹੜਾ ਸਾਰੇ ਕੰਮਕਾਰ ਛੱਡ ਕੇ ਅੱਜ ਦਿੜਬੇ ਦੇ ਦਫ਼ਤਰ ਦੇ ਉਦਘਾਟਨ ਦੇ ਉੱਤੇ ਤੁਸੀਂ ਦਰਸ਼ਨ ਦੇ ਰਹੇ ਹੋ। ਮੈਂ ਆਸ ਕਰਦਾ ਇਸੇ ਤਰ੍ਹਾਂ ਪੰਥ ਦੀ ਜਿੱਤ ਸਾਰੇ ਪੰਜਾਬ ਦੇ ਵਿੱਚ ਕਰ ਦਿਓਗੇ, ਕਿਉਂ ਕਰਕੇ ਸਾਰੀਆਂ ਪੰਜਾਬ ਦੀਆਂ ਸੀਟਾਂ ਚੰਡੀਗੜ੍ਹ ਦੇ ਉੱਤੇ ਵੀ, ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਤੇ ਕਰਨਾਲ ਦੇ ਵਿੱਚ ਵੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਖੜੇ ਹੋਏ ਹੋਏ ਹੈ। ਤੁਹਾਨੂੰ ਪਤਾ ਹੈ ਕਿ ਸਿੱਖਾਂ ਦੇ ਉੱਤੇ ਇੱਕ ਨਵਾਂ ਜ਼ਬਰ ਸ਼ੁਰੂ ਕਰ ਦਿੱਤਾ ਮੋਦੀ ਸਰਕਾਰ ਨੇ, ਬੀਜੇਪੀ ਤੇ ਆਰਐਸਐਸ ਨੇ।
ਇਹਨਾਂ ਨੇ ਇੱਕ ਆਪਣੀ ਸਕੀਮ ਬਣਾਈ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਹੋਣ, ਬੇਸ਼ੱਕ ਇੱਥੇ ਇੰਡੀਆ ਦੇ ਵਿੱਚ ਹੋਣ, ਉਹਨਾਂ ਨੂੰ ਆਪਣੀਆਂ ਏਜੰਸੀਆਂ ਤੋਂ ਗੋਲੀ ਮਾਰ ਕੇ ਮਰਵਾ ਦੇਣਾ। ਇਸੀ ਸਕੀਮ ਦੇ ਹੇਠ ਕੈਨੇਡਾ ਦੇ ਵਿੱਚ ਨਿੱਜਰ ਨੂੰ ਮਰਵਾਤਾ, ਮਲਕ ਨੂੰ ਮਰਵਾਤਾ, ਸੁਖਦੂਲ ਸਿੰਘ ਨੂੰ ਮਰਵਾਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਰੋਡੇ ਨੂੰ ਮਰਵਾਤਾ, ਆਪਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਤੇ ਆਪਣੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਸ ਨੇ ਜਨਮ ਲਿਆ, ਜਿਹੜਾ ਘੱਲੂਘਾਰਾ ਉੱਨੀ ਸੌ ਚੁਰਾਸੀ ਚ ਹੋਇਆ ਸੀ, ਉਸ ਵਕਤ ਤੋਂ ਇਹ ਪਾਰਟੀ ਤੁਹਾਡੇ ਹਿੱਤਾਂ ਦੇ ਲਈ, ਹੱਕਾਂ ਦੇ ਲਈ ਜੂਝ ਰਹੀ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਪਾਰਲੀਮੈਂਟ ਦੇ ਵਿੱਚ ਪਹੁੰਚੇ, ਜਿੱਥੇ ਜਿਹੜੀਆਂ ਗੱਲਾਂ ਮੈਂ ਇੱਥੇ ਕਰ ਰਿਹਾ, ਮੈਂ ਪਿਛਲੇ ਸਮੇਂ ਦੇ ਵਿੱਚ ਦੋ ਮਹੀਨੇ ਪਹਿਲਾਂ ਕਰ ਵੀ ਦਿੱਤੀ ਹੈ, ਤੁਸੀਂ ਸੁਣੀਆਂ ਹੋਣਗੀਆਂ ਕਿ ਮੋਦੀ ਹੋਣੀ, ਬੀਜੇਪੀ ਤੇ ਆਰਐਸਐਸ ਬਾਹਰ ਦੇ ਮੁਲਕਾਂ 'ਚ ਤੇ ਇੱਥੇ ਹਿੰਦੁਸਤਾਨ, ਪੰਜਾਬ, ਹਰਿਆਣੇ ਦੇ ਵਿੱਚ ਸਿੱਖ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਆ, ਏਜੰਸੀਆਂ ਨੂੰ ਹੁਕਮ ਦੇ ਦਿੱਤੇ ਹੈ ਕਿ ਇਹਨਾਂ ਨੂੰ ਮਾਰ ਦਿਓ। ਸੋ ਸਾਧ ਸੰਗਤ ਜੀ, ਅਸੀਂ ਪਿੱਛੇ ਨਹੀਂ ਹਟਣਾ। ਜਿਹੜਾ ਵੀ ਜ਼ਬਰ ਹੁੰਦਾ, ਇਹ ਸ਼ੁਰੂ ਤੋਂ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਾਨੂੰ ਜਨਮ ਸਾਡੇ ਧਰਮ ਤੇ ਕੌਮ ਨੂੰ ਦਿੱਤਾ, ਅਸੀਂ ਕਦੇ ਪਿੱਛੇ ਨਹੀਂ ਹਟੇ। ਛੇਵੇਂ ਪਾਤਸ਼ਾਹ ਦੇ ਸਮੇਂ ਦੇ ਵਿੱਚ ਮੁਗਲ ਹਕੂਮਤ ਦੇ ਵਿੱਚ ਕੋਈ ਵੀ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਫੜ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਬਾਜ ਰੱਖ ਕੇ ਸ਼ਿਕਾਰ ਨਹੀਂ ਸੀ ਖੇਡ ਸਕਦਾ।
ਤੇ ਤਾਜ ਨਹੀਂ ਸੀ ਪਹਿਨ ਸਕਦਾ। ਇਹ ਸਾਰੀਆਂ ਰਾਜ ਕਰਨ ਵਾਲੀਆਂ ਨਿਸ਼ਾਨੀਆਂ ਛੇਵੇਂ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ। ਆਪਾਂ ਹੁਣ ਪਿੱਛੇ ਜਾ ਰਹੇ ਹਾਂ ਰਾਜ ਕਰਨ ਤੋਂ ਪਿੱਛੇ, ਜਿਸ ਦੇ ਉੱਤੇ ਗੁਰੂ ਨਾਨਕ ਸਾਹਿਬ ਨੇ ਪਾਬੰਦੀ ਲਾਈ ਜਾਤ ਪਾਤ ਦੇ ਉੱਤੇ, ਹੁਣ ਆਪਾਂ ਝਾੜੂ ਚੱਕਣ ਲੱਗ ਪਏ ਹਾਂ। ਇਹ ਬੜੀ ਸ਼ਰਮ ਦੀ ਗੱਲ ਹੈ। ਤਾਂ ਮੈਂ ਆਸ ਕਰਦਾ ਕਿ ਐਤਕੀ ਵਾਰੀ ਵੀ ਫੇਰ ਸਦਾ ਦੇ ਲਈ ਤੁਸੀਂ ਪੰਥ ਨੂੰ ਉੱਚਾ ਰੱਖੋਗੇ। ਪੰਥ ਦਾ ਸਭ ਤੋਂ ਵੱਡਾ ਅਰਥ ਹੈ ਮੈਂ ਮਰਾਂ ਪੰਥ ਜਿਉਏ, ਮੈਂ ਮਰਾਂ ਪੰਥ ਜਿਉਏ। ਅਸੀਂ ਮਰ ਸਕਦੇ ਹਾਂ, ਪਰ ਪੰਥ ਨੂੰ ਅਸੀਂ ਕਦੇ ਵੀ ਮਰਨ ਨਹੀਂ ਦੇਣਾ ਹੈ। ਇਹ ਮੈਂ ਸੈਂਟਰ ਦੀ ਸਰਕਾਰ ਤੇ ਮੋਦੀ ਨੂੰ ਕਹਿ ਰਿਹਾ ਕਿ ਇਹ ਜਿਹੜੇ ਆਰਡਰ ਦਿੱਤੇ ਹੈ ਸਿੱਖਾਂ ਨੂੰ ਮਾਰਨ ਦੇ ਜਾਨੋਂ, ਇਹ ਵਾਪਸ ਕੀਤੇ ਜਾਣ, ਕਿਉਂ ਕਰਕੇ ਇਹਦਾ ਅਸਰ ਬਹੁਤ ਮਾੜਾ ਹੋਊਗਾ ਦੁਨੀਆ ਦੇ ਵਿੱਚ। ਸਾਰੀ ਦੁਨੀਆ ਦੇ ਵਿੱਚ ਹੁਣ ਸਿੱਖ ਫੈਲੇ ਹੋਏ ਹੈ। ਤੁਹਾਡੀਆਂ ਜਿੰਨੀਆਂ ਵੀ ਸਿਫਾਰਿਸ਼ਖਾਨੇ ਹੈ, ਦੂਤਖਾਨੇ ਹੈ, ਉਹ ਸਿੱਖਾਂ ਦੀ ਮਾਰ ਹੇਠ ਆ ਗਏ ਹੈ। ਅਸੀਂ ਸਾਰਿਆਂ ਨੂੰ ਇੱਕ ਆਵਾਜ਼ ਦਈਏ ਤੇ ਘੇਰ ਸਕਦੇ ਹੈਗੇ ਹੈ। ਸੋ ਮੇਰਾ ਮਤਲਬ ਹੈ, ਸਿੱਖਾਂ ਦੇ ਨਾਲ ਜਿਹੜਾ ਵੈਰ ਪਾਇਆ ਮੋਦੀ, ਇਸ ਨੂੰ ਖਤਮ ਕਰਨਾ ਪਊਗਾ। ਜੇ ਨਹੀਂ ਤਾਂ ਸਿੱਖ ਉਹਨਾਂ ਨੂੰ ਪਤਾ ਹੈ ਕਿ ਆਪਾਂ ਨੇ ਇਨਸਾਫ ਕਿਵੇਂ ਲੈਣਾ ਹੈ। ਪਹਿਲੀਆਂ ਸਦੀਆਂ ਦੇ ਵਿੱਚ ਸਿੱਖ ਲੈਂਦੇ ਰਹੇ ਹੈ, ਇਸ ਸਦੀ ਦੇ ਵਿੱਚ ਵੀ ਲਏ ਹੈ ਤੇ ਹੁਣ ਵੀ ਅਸੀਂ ਲਵਾਂਗੇ। ਸੋ ਸਾਧ ਸੰਗਤ ਜੀ, ਮੈਂ ਤੁਹਾਡਾ ਬਹੁਤ ਦਿਲੋਂ ਰਿਣੀ ਹੈ ਜਿਹੜਾ ਤੁਸੀਂ ਸਾਰੇ ਕੰਮਕਾਰ ਛੱਡ ਕੇ ਇੰਨੀ ਗਰਮੀ, ਇੰਨੀ ਧੁੱਪ ਦੇ ਵਿੱਚ ਬੀਬੀਆਂ ਤੇ ਤੁਸੀਂ ਹਾਜ਼ਰ ਹੋਏ ਹੋ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਕਿ ਪਹਿਲੀ ਤਰੀਕ ਨੂੰ ਰਿਕਾਰਡ ਤੋੜਵੇਂ ਵੋਟ ਪਾ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ। ਇਹਨਾਂ ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਹੁਕਮ ਮੰਗਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ ਦੀ ਮੰਗ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰਸਾ ਸਿੰਘ ਬਲਟੋਏ ਨੂੰ ਅਪੀਲ ਕਰਦੇ ਹਾਂ ਜੀ, ਜੋ ਕਿ ਆਪਣੇ ਪੰਥਕ ਜਥੇਬੰਦੀਆਂ ਦੇ ਖਿਲਾਫ ਨਾ ਉਹ ਕਰ ਤੂੰ। ਹਾਂ ਜੀ, ਡੋਗਰਾ ਲਾ ਲਓ ਚਾਹੇ ਡੋਗਰ ਕਹਿ ਲਓ, ਜੋ ਮਰਜ਼ੀ ਕਹਿ ਲਓ ਜੀ। ਤੇ ਭਾਈ ਅੰਮ੍ਰਿਤਪਾਲ ਸਾਹਿਬ ਜੀ ਦਾ ਖਡੂਰ ਸਾਹਿਬ ਤੋਂ ਸਭ ਤੋਂ ਵੱਧ ਸਾਥ ਦਿਓ ਜੀ। ਖਾਲਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।